ਓ ਗੋਡ।
ਸਾਡੇ ਤਾਂ ਪੱਖੇ ਵੀ ਨੇ, ਡੱਬੇ ਪਾੜ ਪਾੜ।
ਪੱਖੀਆਂ ਵੀ ਨਹੀਂ, ਸਾਡੇ ਤਾਂ ਡੱਬੇ ਪਾੜ ਪਾੜ ਪੱਖੀਆਂ ਬਣਾਈਆਂ ਬਾਬੇ। ਆਏ ਓ ਰੱਬਾ, ਅੱਜ ਤਾਂ ਇਦਾਂ ਹੋਣ ਲੱਗਾ। ਮੀਂਹ ਪੈ ਗਿਆ ਕਿਤੇ, ਹਵਾ ਠੰਡੀ ਚੱਲਦੀ ਆ। ਸੁਖਨੀ ਕਹਿੰਦੀ ਹੁੰਦੀ ਸੀ, ਆਪਣੇ ਨੂੰ ਕਰ ਲੈ, ਆਪਣੇ ਨੂੰ। ਸ਼ੁਰੂ ਮੈਨੂੰ ਠੰਡ ਲੱਗਦੀ, ਆਪਣੇ ਨੂੰ ਕਰ ਲੈ।
ਆਪਣੇ ਆਲੂ ਦਾ ਠੰਡ ਲੱਗਦੀ।
ਅੱਜ ਕਿੱਦਾਂ ਤੂੰ ਨੀ, ਅੱਜ ਕਿੱਦਾਂ? ਨੋ, ਪੱਖੇ ਚੱਲਣ ਲਾਤੇ ਰੱਬ ਨੇ।
ਬਾਈ ਹੋਈ ਅੱਜ।
light 5 ਵਜੇ ਆਉਣੀ ਆ। ਉਹ ਮੈਂ ਦੀਪਾ ਤਾਰਾਂ ਟੁੱਟੀਆਂ ਕਹਿੰਦੇ।
ਕਹਿੰਦੇ ਬੱਤੀ 5 ਵਜੇ ਆਉਣੀ ਹੈ। ਸੁਖਮਨੀ ਨੇ ਕੀਤਾ, ਕਹਿੰਦੀ ਗਰਮੀ ਲੱਗਦੀ, ਕਹਿੰਦਾ ਪਤੰਗ ਲੈ ਕੇ ਕੋਠੇ ਤੇ ਚੜ੍ਹ ਜਾਓ।
ਸੁਖਨੀ ਕਹਿੰਦਾ ਪਤਾ ਬਿਜਲੀ ਵਾਲੇ ਨਾਲ ਕਹਿੰਦੀ ਮੈਂ ਗੱਲ ਕਰਨੀ ਆ ਕਿ
ਸਾਡੇ ਮੁੱਕ ਗਿਆ, ਸਾਡੇ ਮੁੱਕ ਗਿਆ, ਦੋ ਪੱਖੇ ਚੱਲਦੇ ਸੀ।
ਸੁਖਨੀ ਨੇ ਗੱਲ ਕੀਤੀ, ਕਹਿੰਦੀ light ਛੱਡ ਦੋ, ਗਰਮੀ ਬਹੁਤ ਆ।
ਮੈਂ ਕਿਹਾ ਚੱਲ ਆਈ ਜਾਣੀ ਹੁਣ ਤਾਂ।
ਉਹ ਕਹਿੰਦਾ ਪਤੰਗ ਪਤੰਗ ਚੜਾ ਮੇਰੇ ਪੁੱਤ। ਸੁਖਨੀ, ਇਹ ਸੁਖਨੀ, ਇੱਧਰ ਮੂੰਹ ਕਰ।
ਨਾ ਮੈਂ ਤਾਂ ਜੇ ਮੈਨੂੰ ਪਤਾ ਹੁੰਦਾ ਲੇਟ ਆਉਣੀ ਫਿਰ ਮੈਂ ਬੰਦ ਕਰ ਦੇਣਾ, ਮੈਂ ਇਹਦਾ ਪੱਖਾ ਚੱਲਦਾ ਰਹਿਣ ਦਿੱਤਾ।
ਅੱਜ ਕਿੱਦਾਂ ਹੋਊਗੀ ਫੇਰ ਏਸੀ ਤੋਂ ਬਿਨਾਂ?
ਬੱਤੀ light ਵੱਜੂ।
light ਕਿੱਦਾਂ ਹੋਊਗੀ ਸੁਖਨੀ ਅੱਜ ਫੇਰ? ਇਹ ਸੁੱਖੂ,
ਏਸੀ ਅੰਦਰ ਲਾਵਾਂਗੇ।
ਏਸੀ ਅੱਜ ਪਤਾ ਚੱਲਣਾ ਹੀ ਨਹੀਂ, light ਹੀ ਨਹੀਂ ਆਉਣੀ ਅੱਜ, 5 ਵਜੇ ਆਉਣੀ ਕਹਿੰਦੇ।
ਕਿਉਂ?
ਗੱਲ ਹੈ ਨਹੀਂ,
ਕੀ ਟੁੱਟੀਆਂ?
ਤਾਰਾਂ
ਹਨੇਰੀ ਦੇ ਨਾਲ, ਮੀਂਹ ਦੇ ਨਾਲ ਤਾਰਾਂ ਟੁੱਟ ਗਈਆਂ।
ਨਹੀਂ ਤਾਂ ਇਹ ਤਾਂ ਹੈ ਨਹੀਂ।
ਹੈਂ,
ਦੇਖ ਨਾ ਜਾਈ ਪਿੱਛੇ ਨੂੰ।
ਹੈ ਤਾਂ ਮਾਮੂ ਮਾਮੂ, ਅੱਜ ਆਪਾਂ ਅੱਜ ਸਾਨੂੰ ਬਾਹਰ ਹੀ ਸੌਣਾ ਪੈਣਾ।
ਬਾਹਰ ਹੀ ਸੌਣਾ ਪੈਣਾ। ਬਾਹਰ ਹੀ ਸੌਵਾਂਗੇ ਅੱਜ।
ਓਏ, ਆਪਾਂ ਬਾਹਰ ਸੌਵਾਂਗੇ।
ਹੋਰ ਹੋਰ।
ਮਾਮੂ।
ਤੈਨੂੰ ਬਾਹਰ ਜੇ ਲੈ ਗਏ ਚੱਕ ਕੇ ਫੇਰ?
ਨਹੀਂ, ਤੂੰ ਵੀ ਪਈ ਨਾਲ।
ਮੈਨੂੰ ਵੀ ਨਾਲ ਹੀ ਲੈ ਗਏ।
ਤੂੰ ਤਾਂ ਵੱਡਾ ਆ।
ਹੂੰ।
ਮੈਂ ਛੋਟੀ ਆ।
ਹੂੰ।
ਇੱਥੇ ਆ।
ਤੇ ਨਹਾ ਕੇ ਵੀ ਗਰਮੀ ਲੱਗੀ ਜਾਂਦੀ। Good morning guys, light ਚੱਲ ਗਈ ਅੱਜ ਸਾਡੇ ਪਿੰਡ ਦੇ ਵਿੱਚ ਤੇ ਬਹੁਤ ਔਖਾ ਹੋਇਆ ਪਿਆ ਆ।
ਕ੍ਰਿਸ਼ਾ, ਤੂੰ ਪਿੱਛੇ ਨੂੰ ਹੋਈ ਦਵਾ ਦਵ।
ਸੁਖਮਨੀ ਨੂੰ ਵੀ ਅੱਜ ਬਹੁਤ ਗਰਮੀ ਲੱਗ ਰਹੀ ਹੈ। ਗੁੱਡ ਮਾਰਨਿੰਗ ਕਰ Sukhni, good morning,
Good morning.
ਹੱਥ ਜੋੜ
love you.
Love you.
ਹੱਥ ਜੋੜ ਕੇ।
ਹੱਥ ਜੋੜ ਕੇ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਰੇ ਮਾਮੂ।
5 ਵਜੇ ਆਉਣੀ light ਕਹਿੰਦੇ। 5 ਵਜੇ light ਆਉਣੀ ਕਹਿੰਦਾ। ਸੁਖਨੀ ਕਹਿੰਦੀ ਮੇਰੀ ਗੱਲ ਕਰਾਓ। ਸੁਖਨੀ ਕਹਿੰਦੀ light ਛੱਡ ਦੋ, ਗਰਮੀ ਲੱਗਦੀ ਆ। ਉਹ ਕਹਿੰਦਾ ਤੂੰ ਪਤੰਗ ਚੜਾ ਮੇਰੇ ਪੁੱਤ ਕੋਠੇ।
ਕਹਿੰਦਾ ਫੇਰ ਨੀ ਗਰਮੀ ਲੱਗਣੀ।
ਦੀ ਗਰਮੀ
ਕੀ ਕਹਿੰਦੇ?
ਅੱਜ ਤਾਂ ਤੈਨੂੰ ਲੱਗਣੀ ਆ।
ਲੱਗਦੀ,
ਆਹ ਤਾਂ ਤੈਨੂੰ ਲੱਗਣੀ ਲੱਗਣੀ, ਜਦ ਇਹ ਚੱਲਦਾ ਹੁੰਦਾ ਸੀ ਉਦੋਂ ਕਹਿੰਦੀ ਹੁੰਦੀ ਮੈਂ ਬਾਹਰ ਭੱਜ ਜਾਵਾਂ, ਫਿਰ ਜਾਣ ਕੇ ਬਹਾਨਾ ਕਰ ਦੂਗੀ ਮੈਂ ਵਾਸ਼ਰੂਮ ਕਰਕੇ ਆਈ। ਕਿੱਦਾਂ ਦਾ ਫੀਲ ਕਰ ਰਹੇ ਸੁਖਨੀ ਤੁਸੀਂ ਅੱਜ?
ਗਰਮੀ ਲੱਗਦੀ ਮੈਨੂੰ। ਮਾਮੂ, ਬੱਤੀ ਕਦੋਂ ਆਊਗੀ?
ਅਮੀ ਜਨਰੇਟਰ ਚਲਾਈਏ?
ਪਾਣੀ ਪਾ
ਤੇਲ ਹੈ ਨਹੀਂ ਵਿੱਚ?
ਪਵਾਇਆ ਸੀ।
ਲੈ ਕੇ ਆਉਣਾ ਯਾਰ ਕਿਤੇ, ਹੁਣ ਇਹ ਗਰਮੀਆਂ ਗਾਂਹ ਇੱਦਾਂ ਰਹਿਣਾ, light ਆ ਗਈ ਤੇ ਚੱਲ ਗਈ। ਚਲਾ ਲਿਆ ਕਰਾਂਗੇ ਤੇਲ ਪਾ ਕੇ ਆਰਾਮ ਨਾਲ, ਹਨਾ? ਹਨਾ ਸੁਖਨੀ?
ਮਾਮੂ, ਮਾਮੂ,
ਜਨਰੇਟਰ ਵੀ ਦੇਖੀਏ ਉੱਧਰ ਹੀ ਖੜਾ, ਜੰਗਾਲ ਹੀ ਨਾ ਲੱਗ ਗਿਆ ਹੋਵੇ ਉਹਨੂੰ।
ਦਲੇ ਦਿਖਾ ਦਲੇ।
ਡਲੇ ਨਹੀਂ, ਡੋਲੇ ਹੁੰਦੇ ਆ। ਤੂੰ ਦਿਖਾ ਸੁਖਨੀ, ਡੋਲਾ ਦਿਖਾ।
ਡੋਲੇ ਦੇ
ਹਾਂ, ਸੁਖਨੀ ਦਾ ਡੋਲਾ ਦੇਖੋ ਗਾਇਸ, ਓ ਮਾਈ ਗॉड। ਦਿਖਾਈ।
ਬਹੁਤ ਤਿੱਖੇ ਆ ਮੇਰੇ।
ਤਿੱਖੇ ਆ? ਕੂਹਣੀ ਨਹੀਂ ਦਿਖਾਣੀ, ਡੋਲਾ ਦਿਖਾਉਣਾ ਹੈ ਏਦਾਂ। ਸਾਹ ਨਾ ਘੜੀਸ ਲਈ, ਚੁੱਪ ਕਰਕੇ ਐਵੇਂ ਔਖੀ ਹੋਈ ਹੈ।
ਮਾਮੂ, ਮਾਮੂ, ਤਾਰਾਂ ਟੁੱਟੀਆਂ ਆ।
ਤਾਰਾਂ ਟੁੱਟੀਆਂ, ਹਾਂ, ਮੱਦੀਪੁਰ ਤੋਂ ਤਾਰਾਂ ਟੁੱਟੀਆਂ।
ਕਿੱਥੋਂ?
ਮੱਦੀਪੁਰ ਤੋਂ ਮੇਰੇ ਪਿੰਡ ਦੀਆਂ ਤਾਰਾਂ ਟੁੱਟੀਆਂ।
ਕਿੱਥੇ ਦੂਰ? ਦੂਰ ਲੱਗੇ।
ਨਾਲ ਹੀ ਆਪਣਾ ਪਿੰਡ ਵੀ। ਇਹ ਤਾਂ ਨਾਨਕੇ ਆ ਪੁੱਤ ਮੇਰੇ।
ਮੇਰਾ ਆ।
ਤੇਰੇ ਇੱਥੇ ਨਾਨਕੇ, ਮੇਰੇ ਇੱਥੇ ਨਾਨਕੇ। ਤੇਰੇ ਨਾਨਕੇ ਮੱਦੀਪੁਰ ਹੀ ਆ, ਇੱਥੇ ਤਾਂ ਤੂੰ ਮੇਰੇ ਕੋਲ ਰਹਿੰਦੀ ਆ।
ਤੂੰ ਗੰਜਾ ਹੋ ਗਿਆ, ਤੂੰ ਪਾ ਕੇ ਫੁੱਟ ਪਾਇਆ ਆ।
ਹੁਣ ਦੇ ਲੈ, ਤੇਰੇ ਹੱਥ ਨਹੀਂ ਆਉਣੇ ਮੇਰੇ ਵਾਲ, ਦੇਖਿਆ?
ਦੇਖਿਆ, ਜੋਰ ਆਣਾ।
ਇਹ ਜ਼ਿਆਦਾ ਜ਼ੋਰ ਨਾ ਵੱਟੇ।
ਮਾਮੂ, ਮੇਰੇ ਵਾਲ ਆਉਂਦੇ ਵਿੱਚ।
ਹੂੰ। ਤੂੰ ਮੇਰੇ ਕੀ ਲੱਗਦੀ ਸੁਖਨੀ?
ਛੋਟੀ
ਛੋਟੀ ਭੈਣ। ਮੈਂ ਤੇਰਾ ਕੀ ਲੱਗਦਾ?
ਪਾ।
ਵੱਡਾ ਭਾ। ਓਕੇ। ਸਾਹਿਬ ਤੇਰਾ ਛੋਟਾ ਭਾ।
ਹਾਂ।
ਓਕੇ। ਹੁਣ ਇੱਥੇ ਰਹਿੰਦੇ ਦੇਖ ਲਓ, ਸਾਨੂੰ ਇੱਦਾਂ ਲੱਗਦਾ ਨਹੀਂ ਹੈਗਾ। ਇਹਨੂੰ ਐਂ ਲੱਗਦਾ ਕਿ ਸਾਡੀ ਕੁੜੀ ਹੈ ਇਹ, ਸਾਡੀ ਕੁੜੀ ਹੈ ਨਾ। ਕਿੰਨਾ ਪਿਆਰ ਕਰਦੀ ਮਾਮੂ ਨੂੰ?
ਮਾਮੂ, ਮਾਮੂ, ਮੈਨੂੰ ਗਰਮੀ ਲੱਗਦੀ।
ਪਹਿਲਾਂ ਆਹ ਲੈ, ਤੈਨੂੰ ਚੱਲਦਾ ਨਾ। ਮਾਮੂ ਨੂੰ ਪਹਿਲਾਂ ਦੱਸ ਕਿੰਨਾ ਪਿਆਰ ਕਰਦੇ?
ਟਰੱਕ ਭਰ ਕੇ।
ਟਰੱਕ ਭਰ ਕੇ? ਇਹ ਕਿੱਥੋਂ ਸੁਣਿਆ ਤੂੰ?
ਹਾਂ।
ਇਹ ਕਿੱਥੋਂ ਸੁਣਿਆ ਟਰੱਕ ਭਰ ਕੇ?
ਕੀ? ਵੱਡੀ ਗੱਡੀ ਹੁੰਦੀ ਆ, ਵੱਡੀ ਗੱਡੀ।
ਹੈਂ?
ਹਾਂ।
ਓਕੇ। ਅੱਜ ਯਾਰ ਕਿੱਦਾਂ ਕਰਾਂਗੇ ਸੁਖਨੀ? ਅੱਜ ਤਾਂ ਸੌਂ ਵੀ ਨਹੀਂ ਹੋਣਾ ਆਪਣੇ ਤਾਂ light ਤੋਂ ਬਿਨਾਂ, ਹਨਾ?
ਆਪਾਂ ਇੱਥੇ ਬਾਹਰ ਹੀ ਸੋ ਜਾਣਾ।
ਬਾਹਰ ਹੀ ਸੌਣਾ। ਬਾਹਰ ਤਾਂ ਧੁੱਪ ਆ ਜਾਣੀ ਜਰਾ ਕੁ ਤੱਕ।
ਹਾਂ ਮੈਂ
ਇੱਕ ਆਹ ਵੀ ਪੰਗਾ, ਮੀਂਹ ਪੈਂਦਾ ਧੁੱਪ ਆ ਜਾਂਦੀ, ਮੀਂਹ ਪੈਂਦਾ ਹੁੰਮ ਹੋ ਜਾਂਦਾ। ਉਨਾ ਕੁ ਟਾਈਮ ਠੰਡਾ ਰਹਿੰਦਾ ਜਿੰਨਾ ਟਾਈਮ ਮੀਂਹ ਪੈਂਦਾ। ਜਦੋਂ ਮੀਂਹ ਪੈ ਕੇ ਹਟਦਾ, ਹੁਣ ਇੱਦਾਂ ਹੋਇਆ ਕਿ ਹੁੰਮ ਜਿਹਾ ਹੋਇਆ ਪੱਕਾ, ਆਹ ਪੱਤਾ ਵੀ ਨਹੀਂ ਹਿਲਦਾ ਹੈਗਾ।
ਉਹਦੀ ਰਜ਼ਾ ਤੋਂ ਬਿਨਾਂ ਕਹਿੰਦੇ ਨੇ ਤੇ ਪੱਤਾ ਨਹੀਂ ਹਿਲਦਾ, ਉਹਦੀ ਰਜ਼ਾ ਦੇ ਵਿੱਚ ਹੀ ਪੱਤਾ ਹਿਲਦਾ। ਇੱਕ ਵੀਡੀਓ ਦੇਖੀ ਗਈ, ਦੇਖਿਆ ਸਾਰਾ ਟੱਬਰ ਹੀ ਵਿਚਾਰਾ ਰੁੜ ਗਿਆ ਪਾਣੀ ਦੇ ਵਿੱਚ। ਗੱਭੇ ਖੜ੍ਹੇ ਸੀਗੇ ਲੋਕੀ ਵੀ। ਮੈਂ ਦੇਖਿਆ ਆਹ ਦਿਨਾਂ ਦੇ ਬਰਸਾਤ ਦੇ ਮੌਸਮਾਂ 'ਚ ਪਹਾੜਾਂ ਵੱਲ ਘੁੰਮਣ ਜਾਂਦੇ ਆ, ਉਹ ਸਾਰਾ ਟੱਬਰ ਹੀ ਰੁੜ ਗਿਆ। ਉਹ ਵੀ ਟਾਹਣੀਆਂ ਜਿਹੀਆਂ ਤੋੜ ਤੋੜ ਫੜਾਈ ਜਾਂਦੇ ਆ। ਮੈਂ ਕਿਹਾ ਇਹਦੀ ਜਗ੍ਹਾ ਜੇ ਕੋਈ ਸਰਦਾਰ ਹੁੰਦੇ ਆਪਣੇ ਪੱਗਾਂ ਵਾਲੇ, ਪੱਗਾਂ ਬੰਨ੍ਹ ਕੇ ਉਹਨਾਂ ਨੇ ਸਿੱਟ ਦੇਣੀਆਂ ਸੀਗੀਆਂ। ਬਹੁਤ ਬੰਦੇ ਇੱਦਾਂ ਬਚਾਏ ਆ ਸਰਦਾਰ ਬੰਦਿਆਂ ਨੇ, ਪਰ ਉੱਥੇ ਹੈ ਹੀ ਨਹੀਂ ਸੀ ਕੋਈ ਸਰਦਾਰ, ਸਾਰੇ ਮੇਰੇ ਵਰਗੇ ਮੋਨੇ ਘੋਨੇ ਜਿਹੇ ਸੀਗੇ ਭਈਏ। ਅਤੇ ਕੀ ਕਹਿਣ ਲੱਗਾ ਸੀ, ਆਹ ਵੀਡੀਓ ਲਾਉਣਾ ਮੈਂ ਤੁਹਾਨੂੰ, ਦੇਖਿਓ ਮਾੜੀ ਜਿਹੀ ਯਾਰ। ਬੜਾ ਮੇਰਾ ਕਿੰਨੀ ਯਾਰ ਵੀਡੀਓ ਦੇਖ ਲਈ, 2-3 ਦਿਨ ਹੋ ਗਏ, ਬੜਾ ਮਨ ਹੋਇਆ। ਨਿੱਕਾ ਜਿਹਾ ਛੋਟਾ ਨਿਆਣਾ ਚੱਕਿਆ ਆ, ਘੱਟੋ ਘੱਟ 9 ਜਾਣੇ ਸੀਗੇ, ਇੱਦਾਂ ਰੁੜ ਗਏ ਪਾਣੀ ਦੇ ਵਿੱਚ। ਹੁਣ ਅਗਾਂਹ ਇਹਨਾਂ ਦੀ ਖਬਰ ਆਈ ਨਹੀਂ ਕੋਈ, ਪਤਾ ਨਹੀਂ ਰੱਬ ਬਚੇ ਹੋਊਗੇ ਕਿ ਨਹੀਂ ਬਚੇ ਹੋਊਗੇ, ਹੋਪ ਸੋ ਬਚ ਜਾਣ, ਪਰ ਇੰਨੇ ਪਾਣੀ 'ਚ ਤਾਂ ਔਖਾ ਹੀ ਲੱਗਦਾ ਹੈ। ਤੁਹਾਨੂੰ ਗਰਮੀ ਤੋਂ ਬਰਦਾਸ਼ਤ ਨਹੀਂ ਝੱਲ ਹੋਈ ਮੇਰੇ ਤੋਂ, ਮੈਂ ਲੱਗਾ ਇਹਨੂੰ ਹੁਣ ਸਟਾਰਟ ਕਰਨ। ਜੱਸੀ ਨੂੰ ਕੀਤਾ ਬਿਜਲੀ ਵਾਲੇ ਨੂੰ ਫੋਨ, ਮੈਂ ਕਿਹਾ ਇਹਨੂੰ ਸਟਾਰਟ ਕਰ ਹੀ ਲਈਏ, ਗਰਮੀ ਤੇ ਇਹੀ ਕਹਿਣਾ। ਚਲ ਆਪਣੇ ਵਰਗੇ ਤਾਂ ਫੇਰ ਵੀ ਝੱਲ ਲੈਂਦਾ, ਸੁਖਮਨੀ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਨਾ, ਉਹ ਕੰਡ ਹੀ ਆ ਉਤਰ ਮਾਮੂ light ਨਹੀਂ ਆਈ ਹੈਗੀ। ਇੱਕ ਆਪਣੇ ਸਰੀਰ ਵੀ ਉੱਦਾਂ ਦੇ ਹੋ ਗਏ ਏਸੀ 'ਚ ਰਹਿ ਰਹਿ ਕੇ। ਤੇ ਇਹਨੂੰ ਮੈਂ ਕਰਦੇ ਹਾਂ ਸਟਾਰਟ। ਤੇ ਇਹ ਵੀ ਸਾਰਾ ਦੇਖਣਾ ਪੈਣਾ ਇਹਦਾ ਹੈਗਾ ਕਿ ਨਹੀਂ। ਤੇਰਾ ਬਾਬੇ ਹੱਥ ਖੜੇ ਕਰ ਗਿਆ। ਇੱਕ ਤਾਂ ਉੱਪਰ ਜੀ ਮਧਾੜੀਆਂ ਲੜਾਈਆਂ ਸੀ ਉਹ, ਹੁਣ ਇਹਦੇ ਸਟਾਰਟਰ ਦਾ ਚੱਕਰ ਆ, ਕਰੰਟ ਨਹੀਂ ਛੱਡ ਰਿਹਾ, ਜਾਂ ਤਾਂ ਉਹ ਸਟਾਰਟਰ ਖਰਾਬ ਆ, ਹੁਣ ਜਨਰੇਟਰ ਵਾਲੇ ਨੂੰ ਕਰਨਾ ਪੈਣਾ ਫੋਨ। ਜਾਂ ਨੂੰ ਦੇਖੋ light ਆ ਜਾਣੀ ਆ, ਜਨਰੇਟਰ ਵਾਲਾ ਕਹਿੰਦਾ ਮੈਂ ਆਉਣਾ ਠਹਿਰ ਕੇ। ਓ ਗੋਡ, ਆਹ ਦੇਖੋ ਮਧਾਲੀਆਂ ਕਿੰਨੀਆਂ, 3-4 ਮਧਾਲੀਆਂ ਲੜੀਆਂ ਮੇਰੇ ਪੈਰ 'ਤੇ। ਆਹ ਡੀਜ਼ਲ ਲਈ ਰੱਖੀ ਸੀ ਪੀਪੀ, ਮੈਂ ਕਿਹਾ ਬਾਅਦ ਚ ਲਿਆਉਣੇ ਹੁਣ, ਹਜੇ ਉੱਦਾਂ ਹੈਗਾ ਥੋੜ੍ਹਾ ਜਿਹਾ ਇੰਨਾ ਕੁ। ਇਹ ਦੇਖੋ ਸੁਖਨੀ ਹੈਲਪ ਕਰਾ ਰਹੀ ਆ ਮੇਰੇ ਨਾਲ, ਉਹਦੇ ਕੱਪੜੇ ਦੇ ਨਾਲ ਸਾਰੀ ਗੱਡੀ ਸਾਫ਼ ਕਰ ਰਹੀ ਆ, ਐਵੇਂ ਨਹੀਂ ਹੈਗਾ। ਕੁੜੀ ਸਾਡੇ ਕੰਮ ਬਹੁਤ ਕਰਾਉਂਦੀ ਆ ਇਹ, ਹੋਰ ਗੱਲਾਂ ਦੀਆਂ ਗੱਲਾਂ, ਭਾਵੇਂ ਲੜਦੀ ਮੇਰੇ ਨਾਲ ਇੰਨਾ, ਹੱਥ ਨਹੀਂ ਜਾਂਦਾ ਉੱਚਾ ਹੋ ਹੋ ਮਾਰਦੀ ਕੱਪੜਾ। ਮਾਂ ਸਦਕੇ ਬੜੀ ਸਿਆਣੀ ਧੀ ਆ, ਪਰਮਾਤਮਾ ਸਭ ਨੂੰ ਦੇਵੇ ਰੱਬ, ਬਹੁਤ ਸਿਆਣੀ ਕੁੜੀ ਆ। ਇਹ ਲੱਗਦਾ ਹੀ ਨਹੀਂ ਜਿੱਦਾਂ ਕਰ ਤਾਂ ਦਿੱਤਾ ਸਾਰਾ, ਨਿਚੋੜ ਲਓ ਇਹਨੂੰ ਭੰਬੀਰੀ ਜੀ। ਕਿਸ ਕਰਦੇ ਇਹਨੂੰ ਨਲਾਉਂਦੇ ਹਾਂ ਆਪਾਂ ਵਿਚਾਰੀ ਨੂੰ। ਜੇ ਕਿਸੇ ਤੋਂ ਹੋਏ ਬੱਚੀ ਤਾਂ ਦੱਸਿਓ, ਅਸੀਂ ਲੈਣੀ ਆ। ਕੋਈ ਮੱਝ ਹੋਈ ਵਧੀਆ ਜਿਹੀ, ਗਾਂ, ਦੋ ਪਸ਼ੂ ਲਿਆਉਣੇ ਹੋਰ, ਇੱਕ ਮੱਝ ਹੋਵੇ ਉਹੀ ਮਤਲਬ ਯਾਨੀ ਕਿ 70-80 ਹਜ਼ਾਰ ਤੱਕ, ਇੱਕ ਗਾਂ ਉਹੀ 30-35 ਕੁ ਦੀ। ਜੇ ਹੋਏ ਕਿਸੇ ਤੋਂ ਵੀ ਸਾਨੂੰ ਦੱਸਿਓ, ਪਸ਼ੂ ਦੋ ਚਾਹੀਦੇ ਆਪਾਂ ਨੂੰ। ਆਹਾਂ ਇੱਕ ਨੇ ਦਿਖਾਈਆਂ ਫੋਟੋ ਭੇਜੀਆਂ, ਉਹ ਤਾਂ ਦੇਖਣ ਨੂੰ ਮਾੜੀਆਂ ਜਿਹੀਆਂ ਲੱਗਦੀਆਂ। ਲਓ ਜੀ, ਉਧਰ ਜੀ ਆਇਆ ਛੋਟੇ ਗੇਟ ਥਾਣੀ ਭਾਈ। ਉਹ ਮੈਂ ਕਿਹਾ ਹੁਣ ਤਾਂ ਕਰਾ ਲਈ ਆ। ਏਸੀ ਸਰਵਿਸ ਕਰਾਉਣਾ। ਉਧਰ ਮਾਮੇ ਦੀ ਖੂਹ ਲੱਗੀਆਂ, ਅੰਬ ਲੈ ਕੇ ਆਉਣੇ ਆ। ਤੁਹਾਡੇ ਵੱਲ ਪਤਾ ਨਹੀਂ ਕੀ ਕਹਿੰਦੇ, ਸ਼ੀਸ਼ਾ ਕਹਿੰਦੇ, ਸ਼ੀਸ਼ਾ ਉਹ ਬਣਾਵਾਂਗੇ ਸ਼ੀਸ਼ਾ। ਇਹ ਤਾਂ ਮਾਮੀ ਤੋਂ ਲੈ ਆ, ਇਹਦਾ ਸ਼ੀਸ਼ਾ ਬਣਾਉਣਾ। ਉਹ ਏਸੀ ਵਾਲੇ ਆ ਗਏ ਮੁੰਡੇ, ਕਰਾ ਲਓ ਸਰਵਿਸ। ਆ ਜਾਓ ਭਾਜੀ, ਆ ਜਾ। ਏਸੀ ਸਰਵਿਸ ਕਰਾਉਣ ਆਏ ਆ। ਤੁਹਾਨੂੰ ਮੈਂ ਕਿਹਾ ਤਾਂ, ਮੈਂ ਕਿਹਾ ਛੋਟੇ ਗੇਟ ਥਾਣੀ ਆ ਜਾਓ।
ਤੁਸੀਂ ਕਹਿਣਾ ਬਈ ਕਰਾ ਲਈ।
ਉਹ ਤਾਂ ਉਹਨਾਂ ਨੇ ਛੇੜਦਾ ਸੀ ਮੈਂ। ਇਹਨਾਂ ਨੇ 3-4 ਦਿਨ ਹੋ ਗਏ ਨਾ ਕਹੇ ਨੂੰ, ਮੈਂ ਕਿਹਾ ਤੁਹਾਡੇ ਬੰਦੇ ਤਾਂ ਆਏ ਨਹੀਂ ਹੈਗੇ, ਹੁਣ ਕਰਾ ਲਏ ਅਸੀਂ।
ਉੱਥੇ ਬਣਾ ਕੇ ਲਿਆਈ, ਬਹੁਤ ਸੋਹਣੇ ਅੰਬ ਲੱਗੇ ਹੋਏ।
ਹਾਂ ਜਾਊਂਗਾ। ਲਓ ਗਾਇਸ, ਅੰਬੀ ਚੁੱਪ ਲਓ, ਇਹ ਦੇ ਕੇ ਗਏ ਪਰਮਜੀਤ ਭੈਣ ਜੀ, ਸਾਡੇ ਨੇਬਰ, ਬਹੁਤ ਨਾਈਸ ਮਾਮੀ ਜੀ ਨੇ। ਹਾਂ ਮੁੱਕ ਗਏ ਕਿ ਹਜੇ ਹੈਗੇ ਆ? ਕੱਲ ਨੂੰ ਲੈ ਕੇ ਆਉਂਗਾ। ਸ਼ੀਸ਼ਾ ਬਣਾਵਾਂਗੇ ਇਹਦਾ, ਤਾਂ ਖੱਟਾ ਮਿੱਠਾ ਜਿਹਾ ਨਹੀਂ ਬਣਦਾ ਹੁੰਦਾ ਖੰਡ ਪਾ ਕੇ ਜਿਹੜਾ, ਉਹ ਬਣਾਵਾਂਗੇ। ਚਲੋ ਕਰਾ ਲਈਏ ਸਰਵਿਸ, ਬਣ ਜੂਗਾ।
ਕੀ ਕਹਿੰਦੀ?
ਮੰਮੀ ਕਹਿੰਦੀ ਅੰਬ ਤਾਂ ਲਏ ਸੀ ਅੱਜ।
ਮੈਂ ਸੀ।
ਹਾਂ ਮੈਂ ਕਿਹਾ ਚੱਲ ਕੋਈ ਨਹੀਂ, thank you.
ਇਹ ਨਾ ਖੱਟੇ ਮਿੱਠੇ ਜਿਹੇ ਸਵਾਦ ਲੱਗਦੇ ਜ਼ਿਆਦਾ, ਉਹ ਜ਼ਿਆਦਾ ਹੀ ਮਿੱਠੇ ਆ।
ਆਹੋ ਮੈਨੂੰ ਸਵਾਦ ਲੱਗੇ ਇਹ।
ਜਿਹੜੇ ਬਾਜ਼ਾਰੂ ਉਹ ਜ਼ਿਆਦਾ ਹੀ ਮਿੱਠੇ ਹੁੰਦੇ ਆ।
ਹੋਰ ਆ ਗਏ, ਐਕਸਟਰਾ ਆ ਗਿਆ, ਐਕਸਟਰਾ। ਲਓ ਗਾਇਸ, ਏਸੀ ਦੀ ਹੋ ਗਈ ਸਰਵਿਸ। ਹੁਣ ਕੂਲਿੰਗ ਉੱਪਰ ਪੱਤੇ ਮਿੱਟੀ ਬਹੁਤ ਫਸਿਆ ਸੀਗਾ, ਕਿਉਂਕਿ ਉੱਪਰਲੇ ਪੱਖੇ ਤਾਂ ਇਕੱਲੇ ਆਪਾਂ ਲਾ ਕੇ ਸਾਫ਼ ਕਰ ਲਈਦੇ ਆ, ਪਰ ਜਿੰਨਾ ਚਿਰ ਅੰਦਰ ਪ੍ਰੈਸ਼ਰ ਨਾਲ ਮਿੱਟੀ ਨੀ ਨਿਕਲਦੀ ਨਾ, ਉਨਾ ਚਿਰ ਨਹੀਂ ਸਹੀ ਹੁੰਦਾ। ਤੇ ਨਾਲੇ ਪੈਸੇ ਵੀ ਥੋੜ੍ਹੇ ਲਏ ਉਹਨਾਂ ਨੇ 400, ਨਹੀਂ ਅੱਗੇ 600 500 ਇੱਦਾਂ ਲੈਂਦੇ ਆ। ਤੇ ਘੰਨੇ ਦੀ ਮੰਮੀ ਨੇ ਇਹਨਾਂ ਤੋਂ ਕਰਾਈ ਸੀ, ਵੀ ਆਪਾਂ ਵੀ ਕਰਾ ਲਈ। ਚਲੋ ਕੰਮ ਨਿਬੜ ਗਿਆ, ਹੁਣ ਆਪਣਾ ਲਈਏ ਸ਼ਾਵਰ।